ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਇਹ ਵੀਡੀਓ ਤਿਆਰ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ, ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ, ਉਹ ਸਾਡੀ ਪੜਨਾਵਾਂ ਤੇ ਹੈ, ਪੜਨਾਂਵ, ਪਰਸਨਲ ਪ੍ਰੋਨਾਊਨ ਦੇ ਉੱਤੇ, ਪਰਸਨਲ ਪ੍ਰੋਨਾਊਨ। ਇਹਦੇ ਵਿੱਚ ਸਾਧ ਸੰਗਤ ਆਪਾਂ ਕਰ ਰਹੇ ਹਾਂ ਉੱਤਮ ਪੁਰਖ, ਫਸਟ ਪਰਸਨ। ਇਹਦੇ ਵਿੱਚ ਵੀ ਫਸਟ ਹੈ ਨਾ, ਉਸੇ ਤਰ੍ਹਾਂ ਹੀ ਹੈ, ਫਸਟ, ਸੈਕੰਡ, ਥਰਡ, ਠੀਕ ਹੈ। ਫਸਟ, ਸੈਕੰਡ, ਥਰਡ ਉਸੇ ਤਰ੍ਹਾਂ ਹੀ ਹੈ। ਇਹਦੇ ਸਿਰਫ ਉੱਤਮ ਪੁਰਖ ਅੱਜ ਕਰ ਰਹੇ ਹਾਂ ਅਸੀਂ। ਉਹਦੇ ਵਿੱਚ ਇੱਕ ਵਚਨ ਤੇ ਬਹੁ ਵਚਨ, ਇੱਕ ਵਚਨ ਤੇ ਬਹੁ ਵਚਨ, ਔਰ ਨਾਲ ਹੀ ਅਸੀਂ ਕਰਮ ਕਾਰਕ ਇੱਕ ਵਚਨ ਤੇ ਬਹੁ ਵਚਨ ਵੀ ਕਰਾਂਗੇ। ਦੋ ਤਰ੍ਹਾਂ ਦੇ ਹੋ ਰਹੇ ਆ ਬਈ। ਉੱਤਮ ਪੁਰਖ ਫਸਟ ਪਰਸਨ ਤਾਂ ਫਸਟ ਹੈ, ਔਰ ਇਹਦੇ ਵਿੱਚ ਜਿਹੜਾ ਹੈ ਪਹਿਲਾਂ ਹੈ ਇੱਕ ਵਚਨ ਤੇ ਬਹੁ ਵਚਨ, ਫਿਰ ਕਰਮ ਕਾਰਕ ਦੇ ਵਿੱਚ ਇੱਕ ਵਚਨ ਤੇ ਬਹੁ ਵਚਨ। ਇਹ ਜਿਹੜਾ ਕਰਤਾ ਕਾਰਕ ਹੈ, ਇਹਦੇ ਵਿੱਚ ਇੱਕ ਵਚਨ ਦੀਆਂ ਆਹ ਨਿਸ਼ਾਨੀਆਂ: ਹਉ, ਮੈਂ, ਮੋਹਿ, ਮੂੰ, ਮੂੰ। ਇਹ ਮੂੰ ਜਿਹੜਾ ਇਹਦੇ ਉੱਤੇ ਟਿੱਪੀ ਲੱਗੀ ਹੋਈ ਹੈ, ਇਹ ਮੂੰ ਉਹਦੇ ਤੋਂ ਬਗੈਰ ਹੈ। ਇਹਦਾ ਮਤਲਬ ਇਕੱਠਾ ਹੀ ਹੈ, ਮੀਨਿੰਗ ਇਹਦਾ ਇਕੱਠਾ ਹੀ ਹੈ, ਮੈਂ ਹੀ ਬਣਦਾ। ਔਰ ਬਹੁਵਚਨ ਚ ਹੈਗਾ ਹਮ, ਹਮੋ, ਅਸੀਂ, ਇਹ ਦੋ ਬਣਦੇ ਆ। ਫਿਰ ਆਪਾਂ ਕਰਮ ਕਾਰਕ ਦੇ ਵਿੱਚ ਆਵਾਂਗੇ। ਪਹਿਲਾਂ ਇਹਨੂੰ ਆਪਾਂ ਪੰਕਤੀਆਂ ਦੇ ਰਾਹੀਂ ਜਿਹੜਾ ਹੈ ਇਹਦੀ ਵਿਚਾਰ ਕਰ ਲਈਏ, ਇਸ ਤੋਂ ਬਾਅਦ ਆਪਾਂ ਕਰਮ ਕਾਰਕ ਜਾਵਾਂਗੇ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸਰਨਾਇ ਜੀਉ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਇ ਜੀਉ। ਹੁਣ ਇਹ ਹੈ ਜੀ ਮੈਂ, ਮੈਂ ਕੀ ਹੈ? ਇਹ ਪਿਆ ਹੈ, ਮੈਂ ਤੱਕੀ ਤਉ ਸਰਨਾਇ ਜੀਉ। ਹਉ ਪਿਆ, ਹਉ ਦੀ ਗੱਲ ਕਰਨੀ ਆਪਾਂ। ਹਉ, ਪਹਿਲਾਂ ਹਉ ਕਰ ਲਈਏ, ਫਿਰ ਮੈਂ ਵੀ ਆ ਗਿਆ, ਦੋਨੇ ਆ ਗਏ। ਹਉ ਆਇਆ, ਹਉ ਦਾ ਮਤਲਬ ਕੀ ਹੈ? ਮੈਂ ਹੀ ਹੈ। ਮੈਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਇ ਜੀਉ। ਯਾਨੀ ਕਿ ਪੁਰਖ ਵਾਚਕ ਦੇ ਵਿੱਚ ਪੜਨਾਂਵ ਮੈਂ ਆ ਗਿਆ। ਮੈਂ, ਮੈਂ ਮਤਲਬ ਜਿਸ ਬੰਦੇ ਦੀ ਥਾਂ ਤੇ ਨਾਮ ਵਰਤਿਆ ਜਾਵੇ ਤਾਂ ਉਹ ਮਤਲਬ ਆ, ਇਹ ਉਹਨੂੰ ਪਰਸਨਲ ਪ੍ਰੋਨਾਊਨ ਕਹਿੰਦੇ ਆ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਇ ਜੀਉ। ਹਉ ਵੀ ਤੇ ਮੈਂ ਦੋਨੇ ਆ ਗਏ। ਇਹ ਕੀ ਹੈ ਜੀ?
ਇਹ ਕੀ ਹੈ? ਇੱਕ ਵਚਨ 'ਚ ਹੈ ਤੇ ਉੱਤਮ ਪੁਰਖ ਫਸਟ ਪਰਸਨ 'ਚ ਆ ਗਿਆ। ਫਿਰ ਹੈ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਈ ਜੀਉ। ਹੁਣ ਮੈਂ ਆਸਾ ਰੱਖੀ ਚਿੱਤ ਮੈਂ, ਮੈਂ ਆ ਗਿਆ, ਇਹ ਮੈਂ ਪਿਆ ਇੱਕ ਵਚਨ 'ਚ, ਇੱਕ ਵਚਨ 'ਚ ਆਏਗਾ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਫਿਰ ਅੱਗੇ ਹੈ, ਮੋਹਿ ਅਨਾਥ ਪ੍ਰਭ ਤੇਰੀ ਸਰਣ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰ। ਹੁਣ ਦੇਖੋ, ਮੋਹਿ, ਮੋਹਿ ਅਨਾਥ, ਮੋਹਿ ਮਤਲਬ ਮੈਂ ਅਨਾਥ ਪ੍ਰਭ ਤੇਰੀ ਸ਼ਰਨ, ਮੈਂ ਅਨਾਥ ਪ੍ਰਭ ਤੇਰੀ ਸ਼ਰਨ, ਮੈਂ ਅਨਾਥ ਪ੍ਰਭੂ, ਹੇ ਪ੍ਰਭੂ ਮੈਂ ਤੇਰੀ ਸ਼ਰਨ ਵਿੱਚ ਹੈ। ਮੈਂ, ਮੋਹਿ, ਆਹ ਜਿਹੜਾ ਹੈਗਾ ਮੋਹਿ, ਇਹਦਾ ਵੀ ਮੀਨਿੰਗ ਇਹੀ ਆ ਗਿਆ। ਮੋਹਿ ਅਨਾਥ ਪ੍ਰਭ ਤੇਰੀ ਸ਼ਰਨ, ਮੈਂ ਅਨਾਥ ਪ੍ਰਭ ਤੇਰੀ ਸ਼ਰਨ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰ। ਚੁੰਮਾ ਪੈਰ ਮੂੰ, ਮੂੰ, ਮੂੰ ਦਾ ਮਤਲਬ ਮੈਂ। ਜਿਨ੍ਹਾਂ ਨੇ ਸੱਚ ਨੂੰ ਪਛਾਣ ਲਿਆ ਸਾਧ ਸੰਗਤ, ਉਹਨਾਂ ਦੇ ਮੈਂ ਪੈਰ ਚੁੰਮਦਾ, ਮੈਂ ਮੂੰ ਪੈਰ ਚੁੰਮਦਾ। ਅੱਗੇ ਮੂੰ ਹੈ, ਇਹ ਮੂੰ ਜਿਹੜਾ ਹੈ ਗੁਰਬਾਣੀ ਚ ਆਇਆ, ਇਹਦੇ ਉੱਤੇ ਇਹ ਨਹੀਂ ਲੱਗੀ ਟਿੱਪੀ ਔਰ ਇਹਦੇ ਤੇ ਬਗੈਰ ਤੋਂ ਹੈ। ਇਹ ਹੈਗਾ ਮੂੰ ਥਿਆਊ ਤਖਤ ਪਿਰੀ ਮਹਿਜੇ ਪਾਤਸ਼ਾਹ, ਪਾਵ ਮਿਲੋਵੈ ਕੋਲ ਕਵਲ ਜਿਵੇਂ ਬਿਗ ਸਾਵਦੋ। ਹੁਣ ਇਹਦੇ ਵਿੱਚ ਵੀ ਮੂੰ ਹੈ, ਮੈਨੂੰ, ਮੈਨੂੰ ਆ ਗਿਆ, ਠੀਕ ਹੈ। ਇਹ ਵੀ ਇੱਥੇ ਤੁਹਾਡੇ ਕੋਲੇ ਆ ਪਿਆ ਮੂੰ, ਇਹ ਮੂੰ ਹੈ। ਇਹ ਦੋਨਾਂ ਦੇ ਵਿੱਚ ਆਹ ਡਿਫਰੈਂਸ ਜਿਹੜਾ ਹੈ ਉਹ ਆ ਰਿਹਾ, ਠੀਕ ਹੈ। ਇਹ ਇੱਕ ਵਚਨ ਦੀਆਂ ਆਪਾਂ ਆਹ ਜਿਹੜੀਆਂ ਪੰਕਤੀਆਂ ਦੇ ਹਿਸਾਬ ਨਾਲ ਇਹ ਕਰ ਲਿਆ। ਹੁਣ ਆਈਏ ਬਹੁਵਚਨ ਦੇ ਵਿੱਚ। ਬਹੁਵਚਨ ਦੇ ਵਿੱਚ ਆਪਾਂ ਕੀ ਕਰਨਾ ਹੈ? ਹਮ, ਹਮੋ, ਅਸੀਂ। ਹੁਣ ਹਮ, ਹਮ ਜਿਹੜਾ ਹੈ ਉਹ ਕੀ ਹੈ? ਹਮ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਹਮ, ਹੁਣ ਕੀ ਹਮ ਕੀ ਹੈ? ਮੈਂ ਤਾਂ ਹੈ ਹੀ ਨਹੀਂ ਇਕੱਲਾ, ਹਮ ਅਸੀਂ, ਇਹ ਬਹੁਵਚਨ ਚ ਆ ਗਿਆ। ਆਹ ਇੱਕ ਵਚਨ ਦੀ ਗੱਲ ਚੱਲ ਰਹੀ ਸੀ, ਹੁਣ ਬਹੁਵਚਨ ਚ ਆ। ਹਮ ਫਸਟ ਪਰਸਨ ਚ ਆ ਗਿਆ, ਉੱਤਮ ਪੁਰਖ ਦੇ ਵਿੱਚ ਆ ਗਿਆ ਤੇ ਬਹੁਵਚਨ ਚ ਆ ਗਿਆ, ਹਮ ਹੋ ਗਿਆ। ਹਮ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਅੱਛਾ, ਕਿ ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸੋ ਸੁਖ ਹਮਹੂ ਸਾਚ ਕਰ ਜਾਨਾ। ਹਮਹੂ, ਇਹ ਵੀ ਇਹਦੇ ਵਿੱਚ ਬਹੁਵਚਨ 'ਚ ਆ ਗਿਆ, ਫਸਟ ਪਰਸਨ ਦੇ ਵਿੱਚ। ਹਮਹੂੰ ਸਾਚ ਕਰ ਜਾਨਾ, ਹਮਹੂੰ ਅਸੀਂ, ਹਮਹੂੰ ਅਸੀਂ ਹੈ, ਅਸੀਂ ਵੀ ਅੱਗੇ ਆਏਗਾ, ਅਸੀਂ ਵੀ ਹੈ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਅਸੀਂ ਖੱਤੇ ਬਹੁਤ ਕਮਾਵਦੇ, ਅਸੀਂ ਆ ਗਿਆ, ਅਸੀਂ ਕਿੱਥੇ ਹੈ? ਬਹੁਵਚਨ 'ਚ। ਅਸੀਂ ਹੁੰਦਾ ਹੈ ਬਹੁਵਚਨ 'ਚ, ਬਹੁਵਚਨ ਪਤਾ ਲੱਗਦਾ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਅੱਗੇ ਜੀ ਅਸੀਂ ਕਰਮ ਕਾਰਕ ਦੇ ਵਿੱਚ ਆਈਏ ਇੱਕ ਵਚਨ 'ਚ, ਉੱਥੇ ਹੈ ਮੋਹਿ, ਮੋਹਿ ਮੈਨੂੰ, ਤੇ ਕਰਮ ਦੇ ਵਿੱਚ ਬਹੁਵਚਨ ਹੈ ਹਮਹਿ, ਹਮਹਿ, ਹਮਹਿ। ਕਰਮ ਦੇ ਵਿੱਚ ਇੱਕ ਵਚਨ ਦੇ ਵਿੱਚ ਹੈ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਭਾਵ ਮੈਨੂੰ, ਇੱਕ ਵਚਨ, ਮੈਨੂੰ ਇੱਕ ਵਚਨ ਹੀ ਹੋਏਗਾ ਨਾ, ਮੈਨੂੰ। ਜੇ ਸਾਨੂੰ ਹੋਵੇ ਤਾਂ ਫਿਰ ਬਹੁਵਚਨ ਚ ਆਊਗਾ। ਮੈਨੂੰ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੈਨੂੰ ਨਾ ਵਿਸਾਰੋ, ਮੈਂ ਤੇਰਾ ਜਨ। ਰਾਖੋ ਆਪਣੀ ਸਰਨ ਪ੍ਰਭ, ਹੇ ਪ੍ਰਭੂ ਆਪਣੀ ਸਰਨ ਚ ਰੱਖੋ। ਮੋਹਿ ਕਿਰਪਾ ਧਾਰੇ, ਹੁਣ ਕਿਰਪਾ ਧਾਰ, ਇਹਦੇ ਵਿੱਚ ਧਾਰ ਕਰ ਲਓ, ਸਿਹਾਰੀ, ਸਿਹਾਰੀ ਧਾਰ, ਕਿਰਪਾ ਧਾਰ ਕੇ ਨਾ ਐ ਕਰ ਲਓ, ਰੱਖੋ ਆਪਣੀ ਸਰਨ ਪ੍ਰਭ, ਮੋਹਿ ਕਿਰਪਾ ਧਾਰ, ਕਿਰਪਾ ਧਾਰ ਕੇ, ਸਿਹਾਰੀ ਹੈ ਲਾ ਕੇ ਇਹਦੇ ਅਰਥ ਬਣ ਜਾਣਗੇ ਧਾਰ। ਅੱਗੇ ਹੈ ਬਹੁਵਚਨ ਦੇ ਵਿੱਚ ਹਮਹਿ, ਕਹਿੰਦਾ ਹਮੈ, ਇਹਦਾ ਹੋ ਗਿਆ ਸਾਨੂੰ ਵੀ, ਸਾਨੂੰ, ਸਾਨੂੰ ਜਾਂ ਸਾਨੂੰ ਕਹਿ ਲਓ, ਸਾਨੂੰ। ਹਮੈ ਪ੍ਰਤਪਾਲੈ, ਸਾਨੂੰ ਪ੍ਰਤਪਾਲਦਾ ਹੈ। ਹਮੈ ਸਾਨੂੰ, ਸਾਨੂੰ ਕਹੋ ਜਾਂ ਸਾਨੂੰ ਪ੍ਰਤਪਾਲਦਾ, ਪ੍ਰਤਪਾਲੇ ਪਾਲਦਾ ਹੈ। ਇਹ ਟੈਂਸ ਆ ਗਿਆ, ਪ੍ਰੈਜ਼ੈਂਟ ਟੈਂਸ ਜਿਹੜਾ ਆਪਾਂ ਪੜ੍ਹਿਆ ਪਿੱਛੇ, ਉਹ ਆ ਗਿਆ। ਨਾਨਕ, ਹੇ ਨਾਨਕ, ਹਮਹਿ ਆਪਹਿ ਮਾਈ ਬਾਪ, ਹਮਹਿ ਸਾਨੂੰ, ਸਾਨੂੰ ਪਾਲਦਾ ਹੈ, ਸਾਨੂੰ ਪਾਲਦਾ ਹੈ, ਆਪਹਿ ਮਾਈ ਬਾਪ, ਆਪ ਮਾਈ ਬਾਪ ਹੋ ਕੇ ਬਣ ਕੇ ਪਾਲਦਾ ਹੈ। ਹਮਹਿ ਭਾਵ ਆਪਾਂ ਕਹਿਣਾ ਹੈ, ਆਹ ਗੱਲ ਹੈ, ਹਮਹਿ ਦਾ ਮਤਲਬ ਸਾਨੂੰ ਪਾਲਦਾ ਹੈ। ਹਮੈ ਪ੍ਰਤਪਾਲੈ, ਸਾਨੂੰ ਪਾਲਦਾ ਹੈ। ਨਾਨਕ ਹਮੈ, ਫਿਰ ਆ ਗਿਆ ਨਾਨਕ ਹਮੈ ਆਪੈ ਮਾਈ ਬਾਪ, ਕਿਉਂਕਿ ਉਹ ਮਾਈ ਬਾਪ ਬਣ ਕੇ ਪਾਲਦਾ ਹੈ। ਸੋ ਸਾਧ ਸੰਗਤ, ਇਹ ਸੀ ਸਾਡੇ ਅੱਜ ਦੀ ਪੜਨਾਵਾਂ ਦੇ ਵਿੱਚ ਆਪਾਂ ਕੀਤੇ ਆ, ਇੱਕ ਵਚਨ ਤੇ ਬਹੁਵਚਨ, ਤੇ ਨਾਲ ਇਹ ਜਿਹੜੇ ਆਉਂਦੇ ਆ ਉਹ ਕਿਹਦੇ ਵਿੱਚ ਆ ਰਿਹਾ? ਕਰਤਾ 'ਚ ਵੀ ਹੁੰਦਾ, ਕਰਮ ਵਿੱਚ ਵੀ ਹੁੰਦਾ, ਸੰਪਰਦਾਨ 'ਚ ਵੀ ਹੋਊਗਾ, ਕਰਨ 'ਚ ਵੀ ਹੋਊਗਾ। ਇਹ ਅੱਗੇ ਸਾਰੇ ਹੋਣਗੇ। ਇਹ ਸਾਰੇ ਜਿਹੜੇ ਪੜਨਾਂਵ ਨੇ ਨਾ, ਸਾਰੇ ਜਿਹੜੇ ਪੜਨਾਂਵ ਨੇ, ਪਰਸਨਲ ਪ੍ਰੋਨਾਊਨ ਨੇ, ਉਹ ਇੱਧਰ ਜਿਹੜੇ ਹੈ ਕਾਰਕ ਦੱਸੀ ਜਾਣਗੇ ਵੀ ਕਿਹੜੇ ਕਾਰਕ 'ਚ ਹੀ ਆਉਂਦਾ। ਇਹ ਹੁਣ ਸਾਨੂੰ ਕਾਰਕਾਂ ਦਾ ਪਤਾ ਲੱਗ ਗਿਆ ਵੀ ਇਹ ਕਰਤਾ ਕਾਰਕ ਦੇ ਵਿੱਚ ਆਏ ਆ। ਫਸਟ ਇੱਕ ਵਚਨ ਹੈ, ਬਹੁਵਚਨ, ਉਹ ਹੈ ਕਰਮ ਕਾਰਕ। ਇਹਦੇ ਬਾਰੇ ਆਪਾਂ ਸਾਰੇ ਅੱਠ ਕਾਰਕ ਪੜ੍ਹ ਚੁੱਕੇ ਹਾਂ। ਕਰਮ ਕਾਰਕ ਤੇ ਜਿਹੜੇ ਹੈਗੇ ਕਰਮ ਕਾਰਕ ਦਾ ਇੱਕ ਵਚਨ, ਬਹੁਵਚਨ, ਭਾਵ ਕਿ ਕਰਤਾ ਕਾਰਕ ਤੇ ਕਰਮ ਕਾਰਕ ਪੜ੍ਹ ਚੁੱਕੇ ਹਾਂ। ਅੱਠਾਂ ਚੋਂ ਦੋ ਇਹ ਪੜਨਾਮਾਂ ਦੇ ਹਿਸਾਬ ਨਾਲ, ਪੜਨਾਮ ਦੇ ਹਿਸਾਬ ਨਾਲ ਪੜ੍ਹ ਚੁੱਕੇ ਹਾਂ। ਅਗਲਾ ਜਿਹੜਾ ਹੈਗਾ ਉਹ ਫਿਰ ਜਿਹੜਾ ਅਗਲਾ ਕਾਰਕ ਹੋਊਗਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜੇ ਆ ਉਹ ਉਹਦੀ ਵਿਆਖਿਆ, ਉਹਦੇ ਬਾਰੇ ਵਿਚਾਰ ਕਰਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।